ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਵ ਹੋਏ ਆ ਜੀ। ਕੱਲ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਸਹੁੰ ਚੁੱਕ ਸਮਾਗਮ ਦੇ ਵਿੱਚ ਆਏ ਤੇ ਮਾਤਾ ਬਲਵਿੰਦਰ ਕੌਰ ਜੀ ਦੇ ਬਾਰੇ ਜਿਹੜਾ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਵਿਵਾਦ ਛੇੜਿਆ ਜਾ ਰਿਹਾ ਹੈ, ਇਸ ਸਾਰੇ ਟੌਪਿਕ ਤੇ ਗੱਲਬਾਤ ਕਰਾਂਗੇ ਜੀ ਇਸ ਲਾਈਵ ਦੇ ਵਿੱਚ। ਇਸ ਲਾਈਵ ਨੂੰ ਆਪ ਜੀ ਨੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਕਿਉਂ? ਕਿਉਂਕਿ ਸਾਡਾ ਜਿਹੜਾ ਪਿਛਲਾ ਫੇਸਬੁੱਕ ਪੇਜ ਸੀ ਢਾਡੀ ਜਥੇ ਦਾ, ਉਹ ਸਰਕਾਰਾਂ ਵੱਲੋਂ ਬੈਨ ਕਰ ਦਿੱਤਾ ਗਿਆ। ਇਹ ਨਵਾਂ ਪੇਜ ਹੈ ਤੇ ਨਵੇਂ ਪੇਜ ਦੇ ਉੱਤੇ ਅਜੇ ਸੰਗਤਾਂ ਬਹੁਤੀਆਂ ਨਹੀਂ ਜੁੜੀਆਂ ਤੇ ਆਪ ਜੀ ਨੇ ਇਸ ਲਾਈਵ ਨੂੰ ਸ਼ੇਅਰ ਕਰਨਾ ਤਾਂ ਜੋ ਇਹ ਜਿਹੜੀ ਸਾਰੀ ਵਿਚਾਰ ਹੈ ਸੰਗਤਾਂ ਦੇ ਸਾਹਮਣੇ ਰੱਖੀ ਜਾ ਸਕੇ। ਵਾਰ-ਵਾਰ ਵਿਰੋਧੀਆਂ ਚਾਲ ਚੱਲੀ, ਵਾਰ-ਵਾਰ ਸਿੱਖ ਕੌਮ ਤੇ ਵਾਰ ਹੋਇਆ। ਵਾਰ-ਵਾਰ ਵਿਰੋਧੀਆਂ ਚਾਲ ਚੱਲੀ, ਵਾਰ-ਵਾਰ ਸਿੱਖ ਕੌਮ ਤੇ ਵਾਰ ਹੋਇਆ। ਕਦੀ ਸਾਡੀ ਤਲਵਾਰ ਤੇ ਰੋਕ ਲੱਗੀ, ਕਦੀ ਸਾਡੀ ਦਸਤਾਰ ਤੇ ਵਾਰ ਹੋਇਆ। ਸਾਧ ਸੰਗਤ ਜੀ, ਸਾਡਾ ਐਮਪੀ ਬਣੇ ਚਾਰ ਲੱਖ ਵੋਟਾਂ ਨਾਲ ਜਿੱਤ ਕੇ, ਇੱਕ ਲੱਖ ਸਤਾਨਵੇਂ ਹਜ਼ਾਰ ਦੀ ਲੀਡ ਦੇ ਨਾਲ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੇ ਜਿੱਤ ਹਾਸਲ ਕੀਤੀ ਤੇ ਜਿੱਤ ਹਾਸਲ ਕਰਨ ਤੋਂ ਬਾਅਦ ਸਾਡੇ ਯੋਧੇ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਇਸ ਤਰ੍ਹਾਂ ਲਿਆਂਦਾ ਗਿਆ ਜਿਸ ਤਰ੍ਹਾਂ ਉਹ ਦੁਨੀਆ ਦਾ ਪਤਾ ਨਹੀਂ ਕਿੱਡਾ ਕੁ ਵੱਡਾ ਕਤਲੇਆਮ ਕਰਨ ਵਾਲਾ, ਕਿੱਡਾ ਕੁ ਵੱਡਾ ਗੈਂਗਸਟਰ ਹੋਵੇ। ਤੇ ਜਿਹੜੇ ਅਸਲ ਵਿੱਚ ਗੈਂਗਸਟਰ ਨੇ ਉਹਨਾਂ ਦੇ ਇੰਟਰਵਿਊ ਤੱਕ ਜੇਲ੍ਹਾਂ ਅੰਦਰ ਕੀਤੇ ਜਾ ਸਕਦੇ ਆ, ਪਰ ਜਦੋਂ ਸਿੱਖ ਕੌਮ ਦਾ ਯੋਧਾ ਕੋਈ ਜਿੱਤ ਹਾਸਲ ਕਰਦਾ ਏ, ਇਹ ਡੈਮੋਕ੍ਰੇਸੀ ਹੈ, ਇਹਨੂੰ ਡੈਮੋਕ੍ਰੇਸੀ ਕਹਿੰਦੇ ਆ। ਪਰ ਡੈਮੋਕ੍ਰੇਸੀ ਦਾ ਜੇ ਕਿਸੇ ਨੇ ਵੇਖਣਾ ਹੋਵੇ ਤੇ ਡੈਮੋਕ੍ਰੇਸੀ ਦਾ ਹਾਲ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਹਾਰੇ ਹੋਏ ਨੇ ਉਹ ਕੈਬਨਿਟ ਮੰਤਰੀ ਬਣ ਜਾਂਦੇ ਆ ਤੇ ਜਿਹੜੇ ਜਿੱਤੇ ਹੋਏ ਆ ਉਹਨਾਂ ਨੂੰ ਇੱਕ ਫਤਿਹ ਤੱਕ ਨਹੀਂ ਸਾਂਝੀ ਕਰਨ ਦਿੱਤੀ ਗਈ। ਸਾਨੂੰ ਸਾਡੇ ਅਧਿਕਾਰਾਂ ਤੋਂ ਵਾਂਝੇ ਰੱਖਿਆ ਗਿਆ। ਜਿਹੜੇ ਸੰਵਿਧਾਨ ਦੀ ਗੱਲ ਕਰਦੇ ਨੇ, ਤੇ ਜੇ ਸੰਵਿਧਾਨ ਦੀ ਗੱਲ ਕਰਦੇ ਹੋ, ਜਿਹੜਾ ਸੰਵਿਧਾਨ ਡਾਕਟਰ ਅੰਬੇਦਕਰ ਸਾਹਿਬ ਨੇ ਬਣਾਇਆ ਸੀ ਨਾ, ਉਸ ਸੰਵਿਧਾਨ ਨੂੰ ਅਸੀਂ ਵੀ ਮੰਨਦੇ ਹਾਂ। ਜਿਹੜਾ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਬਣਾ ਕੇ ਗਏ ਸੀ, ਉਹ ਸੰਵਿਧਾਨ ਨੂੰ ਅਸੀਂ ਵੀ ਫੋਲੋ ਕਰਦੇ ਆ, ਭਾਈ ਅੰਮ੍ਰਿਤਪਾਲ ਸਿੰਘ ਵੀ ਮੰਨਦੇ ਆ। ਪਰ ਜਿਹੜਾ ਸੰਵਿਧਾਨ ਇਹ ਸਰਕਾਰਾਂ ਚਲਾਉਂਦੀਆਂ ਨੇ, ਉਹ ਸੰਵਿਧਾਨ ਨੂੰ ਨਾ ਤੇ ਅਸੀਂ ਮੰਨਦੇ ਆ, ਨਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਮੰਨਦੇ ਆ। ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਤੁਸੀਂ ਦੱਸੋ ਵੀ ਜਿਹੜਾ ਬੰਦਾ ਬਲਾਤਕਾਰ ਕਰੇ ਉਹਨੂੰ ਬਾਰ-ਬਾਰ ਪੈਰੋਲ ਮਿਲਦੀ ਹੈ, ਤੇ ਜਿਹੜਾ ਬੰਦਾ ਜਿੱਤ ਹਾਸਲ ਕਰੇ, ਲੋਕਾਂ ਦੀ ਖੁਸ਼ੀ ਦੇ ਨਾਲ ਲੋਕਾਂ ਨੇ ਵੋਟਾਂ ਪਾ ਕੇ ਜਿਹਨੂੰ ਜਿਤਾਇਆ ਹੋਵੇ, ਤੇ ਉਹਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਸ਼ਾਮਲ ਨਾ ਕੀਤਾ ਗਿਆ ਹੋਵੇ, ਉਸ ਤੋਂ ਬਾਅਦ ਉਹਨੂੰ ਇੱਕ ਬਹੁਤ ਵੱਡਾ ਅੱਤਵਾਦੀ ਜਿੱਦਾਂ ਹੋਵੇ ਐਡੀ ਵੱਡੀ ਫੋਰਸ ਦੇ ਨਾਲ ਲਿਆਂਦਾ ਗਿਆ ਹੋਵੇ। ਇਹ ਸ਼ਰੇਆਮ ਸਾਡਾ ਨਿਰਾਦਰ ਸੀ, ਸਿੱਖ ਕੌਮ ਦੇ ਮੱਥੇ ਉੱਤੇ ਦਾਗ ਲਾਇਆ ਇਹਨਾਂ ਸਰਕਾਰਾਂ ਨੇ। ਜਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੇ ਨੇ, ਪੁੱਛੋ ਇਹਨਾਂ ਨੂੰ ਕਿਹੜਾ ਸੰਵਿਧਾਨ ਕਹਿੰਦਾ ਹੈ ਵੀ ਤੇਤੀ ਤੇਤੀ ਸਾਲ ਜੇਲ੍ਹਾਂ ਅੰਦਰ ਹੋ ਗਏ ਸਿੱਖ ਕੌਮ ਦੇ ਯੋਧਿਆਂ ਨੂੰ। ਕਿਹੜੇ ਸੰਵਿਧਾਨ ਦੇ ਵਿੱਚ ਇਹ ਧਾਰਾ ਲਿਖੀ ਹੋਈ ਹੈ ਵੀ ਸਜ਼ਾਵਾਂ ਪੂਰੀਆਂ ਹੋਣ ਦੇ ਬਾਅਦ ਵੀ ਇਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ? ਇੱਥੇ ਵੱਡੇ ਵੱਡੇ ਗੈਂਗਸਟਰ, ਵੱਡੇ ਵੱਡੇ ਬਲਾਤਕਾਰੀ, ਵੱਡੇ ਵੱਡੇ ਅੱਤਵਾਦੀ ਜਿਨ੍ਹਾਂ ਦੇ ਉੱਤੇ ਪਰਚੇ ਚੱਲਦੇ ਸੀ, ਬੰਬ ਜਿਨ੍ਹਾਂ ਨੇ ਚਲਾ ਕੇ ਬੰਬ ਧਮਾਕਿਆਂ ਵਾਲਿਆਂ ਨੂੰ ਵੀ ਇਹਨਾਂ ਨੇ ਐਮਪੀ ਬਣਨ ਤੇ, ਮੰਤਰੀ ਬਣਨ ਤੇ ਰਿਹਾ ਕੀਤਾ, ਉਹਨਾਂ ਨੂੰ ਵੀ ਸਹੁੰ ਚੁਕਵਾਈਆਂ ਨੇ। ਅੱਜ ਅੱਜ ਮੰਤਰੀ ਮੰਡਲ ਦੇ ਵਿੱਚ ਜਿਹੜਾ ਜਿੱਡਾ ਵੱਡਾ ਗੁੰਡਾ ਸੀ ਨਾ, ਓਡਾ ਵੱਡਾ ਉਹ ਮੰਤਰੀ ਬਣ ਗਿਆ। ਜਦੋਂ ਸਾਡੇ ਹੱਕਾਂ ਦੀ ਗੱਲ ਆਈ, ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਹੈ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਵੇ ਤੇ ਬੇਅਦਬੀ ਕਰਨ ਵਾਲੇ ਨੂੰ ਮੰਦਬੁੱਧੀ ਕਹਿ ਕੇ ਛੱਡ ਦਿੱਤਾ ਜਾਵੇ? ਕਿਹੜੇ ਸੰਵਿਧਾਨ ਵਿੱਚ ਲਿਖਿਆ ਹੈ ਕਿ ਜਿਸ ਬੰਦੇ ਦੇ ਉੱਤੇ ਸੁਪਰੀਮ ਕੋਰਟ ਦੀ ਸੁਪਰੀਮ ਕੋਰਟ ਦੀ ਜੱਜਮੈਂਟ ਕਹਿੰਦੀ ਵੀ ਬੰਦਾ ਬਲਾਤਕਾਰੀ ਹੈ ਤੇ ਉਸ ਬਲਾਤਕਾਰੀ ਨੂੰ ਪੈਰੋਲ ਦਿੱਤੀ ਜਾਵੇ? ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਆਏ, ਝੂਠੀਆਂ ਖਬਰਾਂ ਫੈਲਾਈਆਂ, ਵੀ ਚਾਰ ਦਿਨ ਦੀ ਪੈਰੋਲ ਪਰਮਿਸ਼ਨ ਮਿਲਣ ਦੇ ਬਾਅਦ ਵੀ ਭਾਈ ਸਾਹਿਬ ਨੂੰ ਇੱਕ ਫਤਿਹ ਤੱਕ ਨਹੀਂ ਸਾਂਝੀ ਕਰਨ ਦਿੱਤੀ ਗਈ। ਉਸ ਵੇਲੇ ਗੁਲਾਮੀ ਦਾ ਅਹਿਸਾਸ ਹੋਇਆ। ਜਿਹੜੇ ਕਹਿੰਦੇ ਨਾ ਵੀ ਸਿੱਖ ਉਹੀ ਰੌਲਾ ਪਾਉਂਦੇ, ਉਹੀ ਰੌਲਾ ਪਾਉਂਦੇ, ਉਹੀ ਸਿੱਖ ਰੌਲਾ ਨਹੀਂ ਪਾਉਂਦੇ। ਜਦੋਂ ਸਾਡੇ ਨਾਲ ਧੱਕਾ ਕੀਤਾ ਜਾਂਦਾ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ, ਉਸ ਵੇਲੇ ਅਸੀਂ ਰੌਲਾ ਪਾਉਂਦੇ ਹਾਂ। ਦੂਜੇ ਪਾਸੇ ਸਾਡੇ ਸਤਿਕਾਰਯੋਗ ਸ਼ਹੀਦ ਬੇਅੰਤ ਸਿੰਘ ਜੀ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜਿਹੜੇ ਐਮਪੀ ਬਣੇ, ਮੈਂਬਰ ਆਫ ਪਾਰਲੀਮੈਂਟ ਬਣੇ, ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ। ਸਾਨੂੰ ਸਾਡੇ ਹੱਕ ਨਹੀਂ ਮਿਲਣਗੇ ਤੇ ਅਸੀਂ ਆਪਣੇ ਹੱਕਾਂ ਦੀ ਗੱਲ ਕਿੱਥੇ ਕਰਾਂਗੇ? ਸੋ ਬੇਨਤੀ ਹੈ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਜਗ੍ਹਾ ਇੱਕ ਦੂਜੇ ਨੂੰ ਸਪੋਰਟ ਕਰਿਆ ਕਰੋ। ਭਾਈ ਸਾਹਿਬ ਦੇ ਭਾਈ ਸਾਹਿਬ ਦੇ ਮਾਤਾ ਜੀ ਦੇ ਖਿਲਾਫ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਪਾ ਕੇ ਉਹਨਾਂ ਦੀ ਬਦਨਾਮੀ ਕੀਤੀ ਜਾ ਰਹੀ ਹੈ, ਕਿ ਪ੍ਰੈਪੋਗੈਂਡਾ ਰਚਿਆ ਜਾ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ, ਇਹ ਮੀਡੀਆ ਵਾਲੇ ਪ੍ਰੈਸ ਰਿਪੋਰਟਰ ਜਾ ਕੇ ਪਤਾ ਨਹੀਂ ਕੀ ਕੀ ਕੁਝ ਜਾ ਕੇ ਮਾਤਾ ਜੀ ਕੋਲੋਂ ਸਵਾਲ ਕਰਦੇ ਨੇ ਤੇ ਕਿਵੇਂ ਕਿਵੇਂ ਮਾਤਾ ਜੀ ਦਾ ਜਿਹੜਾ ਮੈਂਟਲੀ ਟੌਰਚਰ ਉਹਨਾਂ ਨੂੰ ਕੀਤਾ ਜਾਂਦਾ। ਅਸੀਂ ਮਾਤਾ ਬਲਵਿੰਦਰ ਕੌਰ ਜੀ ਦੇ ਨਾਲ ਆਪਣੇ ਆਪਣੇ ਢਾਡੀ ਦੀਵਾਨ ਅਸੀਂ ਕੈਂਸਲ ਕੀਤੇ। ਕੈਂਸਲ ਕਰਕੇ ਮਾਤਾ ਬਲਵਿੰਦਰ ਕੌਰ ਜੀ ਦੇ ਨਾਲ ਅਸੀਂ ਉਸ ਵੇਲੇ ਚੋਣਾਂ ਦੇ ਪ੍ਰਚਾਰ ਵਿੱਚ ਗਏ ਆ ਜਿਸ ਵੇਲੇ ਪੰਤਾਲੀ ਤੋਂ ਉੱਪਰ, ਪੰਤਾਲੀ ਡਿਗਰੀ ਤੋਂ ਉੱਪਰ ਟੈਂਪਰੇਚਰ ਹੁੰਦਾ ਸੀ। ਇੱਕ ਬਜ਼ੁਰਗ ਮਾਂ, ਮਾਤਾ ਬਲਵਿੰਦਰ ਕੌਰ, ਸਾਡੀ ਸਤਿਕਾਰਯੋਗ ਮਾਂ, ਜਿਹੜੇ ਮਾਤਾ ਜੀ ਦੇ ਖਿਲਾਫ ਬਕਵਾਸ ਕਰਦੇ ਸੋਸ਼ਲ ਮੀਡੀਆ ਦੇ ਉੱਤੇ, ਉਦਣ ਉਹ ਕਿੱਥੇ ਗਏ ਸੀ ਜਿੱਦਣ ਪ੍ਰਚਾਰ ਦੀ ਲੋੜ ਸੀਗੀ? ਉਸ ਦਿਨ ਉਹ ਕਿੱਥੇ ਗਏ ਸੀ ਜਿੱਦਣ ਮਾਤਾ ਹੋਣੀ ਅੰਮ੍ਰਿਤਸਰ ਮੋਰਚਾ ਲਾ ਕੇ ਬੈਠੇ ਸੀ ਤੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਈ ਸੀ? ਉਸ ਦਿਨ ਉਹ ਲੋਕ ਕਿੱਥੇ ਸੀ ਜਿੱਦਣ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੁੰਦੀਆਂ? ਉਸ ਦਿਨ ਇਹ ਲੋਕ ਕਿੱਥੇ ਗਏ ਹੁੰਦੇ ਆ ਜਿਸ ਦਿਨ ਸਿੱਖਾਂ ਨਾਲ ਧੱਕਾ ਹੁੰਦਾ, ਪੀਲੀਭੀਤ ਵਿੱਚ ਬੱਚੀ ਨਾਲ ਬਲਾਤਕਾਰ ਹੋ ਜਾਂਦਾ, ਉਸ ਦਿਨ ਇਹਨਾਂ ਦੀਆਂ ਜ਼ਬਾਨਾਂ ਦੇ ਉੱਤੇ ਤਾਲੇ ਲੱਗ ਜਾਂਦੇ ਆ? ਅੱਜ ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਖਿਲਾਫ ਜਿਹੜੇ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਬਕਵਾਸ ਕਰ ਰਹੇ ਆ ਨਾ ਵੀ ਭਾਈ ਸਾਹਿਬ ਜੀ ਨੇ ਨਕਲ ਕੀਤੀ ਹੈ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ, ਉਹ ਜਿਹੜਾ ਉਹ ਜਿਹੜਾ ਪੁੱਤ ਹੁੰਦਾ ਨਾ ਅਸਲ ਦਾ, ਆਪਣੇ ਪਿਓ ਦੀ ਨਕਲ ਕਰਦਾ ਹੁੰਦਾ ਹੈ। ਉਹ ਹੋਰ ਕਿਤੇ ਰਾਮਦੇਵ ਦੀ ਨਕਲ ਥੋੜਾ ਕਰੂਗਾ, ਰਾਮ ਰਹੀਮ ਦੀ ਨਕਲ ਥੋੜਾ ਕਰੂਗਾ। ਜਿਹੜਾ ਪੁੱਤ ਹੈ ਆਪਣੇ ਪਿਓ ਦੀ ਨਕਲ ਕਰੇਗਾ, ਆਪਣੇ ਪਿਓ ਦੇ ਨਕਸ਼ੇ ਕਦਮ ਤੇ ਚੱਲੇਗਾ, ਆਪਣੇ ਵੱਡੇ ਵਡੇਰੇ ਦੇ ਦੱਸਿਆ ਹੋਇਆ ਸਿਧਾਂਤਾਂ ਨੂੰ ਫੋਲੋ ਕਰੇਗਾ, ਅਸਲ ਦੇ ਵਿੱਚ ਹੀ ਉਹ ਪੁੱਤ ਹੁੰਦਾ ਹੈ। ਤੇ ਜੇ ਅਸੀਂ ਆਪਣੇ ਵੱਡਿਆਂ ਦੀ ਨਕਲ ਨਹੀਂ ਕਰਾਂਗੇ, ਅਸੀਂ ਆਪਣੇ ਵੱਡਿਆਂ ਦੇ ਵਿਚਾਰਾਂ ਨੂੰ ਨਹੀਂ ਅਪਣਾਵਾਂਗੇ, ਉਹਨਾਂ ਦੇ ਦੱਸੇ ਹੋਏ ਫਲਸਫੇ ਤੇ ਨਹੀਂ ਚੱਲਾਂਗੇ, ਉਹਨਾਂ ਦੇ ਨਕਸ਼ੇ ਕਦਮ ਨੂੰ ਨਹੀਂ ਫੋਲੋ ਕਰਾਂਗੇ, ਉਹਨਾਂ ਦੀ ਜਿਹੜੀ ਸੋਚ ਸੀ ਉਹਨੂੰ ਗਾਂਹ ਨਹੀਂ ਵਧਾਵਾਂਗੇ, ਤੇ ਅਸੀਂ ਚੰਗੇ ਪੁੱਤ ਨਹੀਂ ਹੋ ਸਕਦੇ। ਪੰਤਾਲੀ ਡਿਗਰੀ ਤੋਂ ਉੱਪਰ ਟੈਂਪਰੇਚਰ ਹੁੰਦਾ ਸੀ ਜਦੋਂ ਮਾਤਾ ਬਲਵਿੰਦਰ ਕੌਰ ਜੀ ਪ੍ਰਚਾਰ ਕਰਨ ਵਾਸਤੇ ਨਿਕਲਦੇ ਹੁੰਦੇ ਸੀ। ਅਸੀਂ ਆਪਣੇ ਸਾਰੇ ਢਾਡੀ ਜਥੇ ਦੇ ਜਿੰਨੇ ਸਾਡੇ ਪ੍ਰੋਗਰਾਮ ਸੀ, ਅਸੀਂ ਸਾਰੇ ਪ੍ਰੋਗਰਾਮ ਕੈਂਸਲ ਕੀਤੇ, ਆਪਣਾ ਪੰਥਕ ਫਰਜ਼ ਸਮਝਦੇ ਹੋਏ ਮਾਤਾ ਜੀ ਦੇ ਨਾਲ ਪ੍ਰਚਾਰ ਦੇ ਵਿੱਚ ਹਾਜ਼ਰੀਆਂ ਭਰੀਆਂ। ਤੇ ਉਸ ਵੇਲੇ ਜਿਹੜੀ ਮਾਂ ਨੇ ਢਿੱਡ ਚੋਂ ਪੁੱਤ ਜੰਮ ਕੇ ਕੌਮ ਦੀ ਝੋਲੀ ਵਿੱਚ ਪਾਤਾ ਸੀ, ਉਹ ਮਾਂ, ਉਹ ਪਿਓ ਕੱਲੇ ਕੱਲੇ ਪਿੰਡ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਜਿੰਨੇ ਨਗਰ ਆਉਂਦੇ ਸੀ, ਕੱਲੇ ਕੱਲੇ ਪਿੰਡ ਵਿੱਚ ਜਾ ਕੇ ਸੰਗਤਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀਆਂ ਕਰਦੇ ਸੀ ਵੀ ਵੋਟਾਂ ਪਾ ਕੇ ਭਾਈ ਸਾਹਿਬ ਨੂੰ ਤੇ ਬਾਹਰ ਲਿਆਉਣਾ ਹੀ ਲਿਆਉਣਾ, ਮਾਵਾਂ ਦੇ ਪੁੱਤ ਵੀ ਬਚ ਜਾਣਗੇ ਜਿਹੜੇ ਨਸ਼ਿਆਂ ਵਿੱਚ ਲੱਗੇ ਹੋਏ ਆ। ਰੋਜ਼ ਹਰ ਰੋਜ਼ ਇੰਨੀ ਗਰਮੀ ਵਿੱਚ ਪ੍ਰਚਾਰ ਕਰਨ ਤੋਂ ਬਾਅਦ ਮਾਤਾ ਬਲਵਿੰਦਰ ਕੌਰ ਜੀ ਦੇ ਗਲੂਕੋਜ਼ ਲੱਗਦਾ ਹੁੰਦਾ ਸੀ। ਰਾਤ ਨੂੰ ਉਹਨਾਂ ਦੇ ਗਲੂਕੋਜ਼ ਲੱਗਣਾ, ਇੱਕ ਇੱਕ ਵਜੇ ਰਾਤ ਨੂੰ ਸੌਣਾ ਤੇ ਸਵੇਰ ਨੂੰ ਪੰਜ ਵਜੇ ਅੰਮ੍ਰਿਤ ਵੇਲੇ ਫੇਰ ਉੱਠ ਜਾਣਾ। ਸਾਰਾ ਦਿਨ ਇੰਨੀ ਗਰਮੀ ਦੇ ਵਿੱਚ। ਉਹ ਜਿਹੜੀ ਮਾਂ ਕਦੇ ਘਰੋਂ ਬਾਹਰ ਨਹੀਂ ਸੀ ਨਾ ਨਿਕਲੀ, ਜਿਸ ਉਮਰ ਦੇ ਵਿੱਚ ਮਾਂ ਬਾਪ ਆਪਣੇ ਪੁੱਤ ਦਾ ਸਹਾਰਾ ਵੇਖਦੇ ਆ, ਉਸ ਉਮਰ ਦੇ ਵਿੱਚ ਮਾਤਾ ਪਿਤਾ ਨੂੰ ਅਸਾਮ ਦੇ ਵਿੱਚ ਜਾ ਕੇ ਰੋਲਣਾ ਪੈ ਗਿਆ। ਅਸਾਮ ਦੀਆਂ ਜੇਲ੍ਹਾਂ ਤੱਕ ਜਾ ਕੇ ਉਹਨਾਂ ਨੇ ਅਗਾੜੀ ਹੱਥ ਜੋੜੇ, ਐਡੀ ਐਡੀ ਦੂਰ ਸਾਡੇ ਯੋਧੇ ਸੁੱਟ ਦਿੱਤੇ ਐਨ ਐਸ ਏ ਲਾ ਕੇ। ਕਿਹੜੀ ਐਨ ਐਸ ਏ ਲਾਤੀ? ਜੇ ਅਮਰੀਕਾ ਵੀ ਐਨ ਐਸ ਏ ਲਾਉਂਦਾ ਤੇ ਇੱਕ ਸਾਲ ਦੀ ਐਨ ਐਸ ਏ ਆ, ਜੇ ਕੈਨੇਡਾ ਕਿਸੇ ਦੇ ਐਨ ਐਸ ਏ ਲਾਉਂਦਾ, ਇੱਕ ਸਾਲ ਦੀ ਐਨ ਐਸ ਏ ਆ। ਤੇ ਇਹ ਕਿਹੜਾ ਕਾਨੂੰਨ ਹੈ, ਕਿਹੜਾ ਸੰਵਿਧਾਨ ਹੈ ਸਾਡੇ? ਕਨੈਕਸ਼ਨ ਟੁੱਟਣ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਗਈ ਸੀ। ਇਹ ਕਿਹੜਾ ਕਾਨੂੰਨ ਹੈ, ਕਿਹੜਾ ਸੰਵਿਧਾਨ ਹੈ ਜਿਹੜਾ ਕਹਿੰਦਾ ਵੀ ਜਿਸ ਬੰਦੇ ਉੱਤੇ ਇੱਕ ਵੀ ਇੱਕ ਵੀ ਦੋਸ਼ ਸਾਬਤ ਨਹੀਂ ਹੋਇਆ ਤੇ ਉਹਦੇ ਉੱਤੇ ਐਨ ਐਸ ਏ ਲਾ ਕੇ ਇਹਨਾਂ ਨੇ ਅਸਾਮ ਦੀਆਂ ਜੇਲ੍ਹਾਂ ਵਿੱਚ, ਤੇ ਭਾਈ ਸਾਹਿਬ ਦੇ ਉੱਤੇ ਇੱਕ ਵੀ ਇੱਕ ਵੀ ਦੋਸ਼ ਸਾਬਤ ਨਹੀਂ ਹੋਇਆ, ਇੱਕ ਵੀ ਇਹੋ ਜਿਹਾ ਕੋਈ ਵੀ ਅਸਲਾ ਨਹੀਂ ਸੀ ਜਿਹੜਾ ਬਿਨਾਂ ਲਾਇਸੈਂਸ ਤੋਂ ਭਾਈ ਸਾਹਿਬ ਦੇ ਕੋਲ ਹੋਵੇ। ਕਸੂਰ ਕੀ ਸੀ ਕਿ ਉਹ ਨੌਜਵਾਨਾਂ ਨੂੰ ਨਸ਼ੇ ਤੋਂ ਉਠਾ ਕੇ ਖੰਡੇ ਬਾਟੇ ਦੀ ਪਾਹੁਲ ਛਕਾਉਂਦੇ ਸੀ? ਕੀ ਕਸੂਰ ਸੀ ਉਹਨਾਂ ਦਾ? ਉਹਨਾਂ ਨੇ ਪਿੰਡ ਪਿੰਡ ਵਿੱਚ ਜਾ ਕੇ ਉਹਨਾਂ ਪਿੰਡ ਪਿੰਡ ਜਾ ਕੇ ਗੁਰਮਰਿਆਦਾ ਵਿੱਚ ਕਿਵੇਂ ਰਹਿਣਾ, ਗੁਰਮਰਿਆਦਾ ਅਨੁਸਾਰ ਕਿਵੇਂ ਜੀਵਨ ਬਤੀਤ ਕਰਨਾ ਹੈ, ਉਹ ਹੋਕਾ ਦਿੱਤਾ। ਤੇ ਅਸੀਂ ਕੀ ਕੀਤਾ? ਅਸੀਂ ਉਹਨਾਂ ਦੇ ਖਿਲਾਫ ਪੋਸਟਾਂ ਪਾਈਆਂ। ਸਾਡੇ ਨਾਮਾਂ ਦੇ ਪਿੱਛੇ ਸਿੰਘ ਲੱਗਿਆ, ਸਾਡੇ ਨਾਮਾਂ ਪਿੱਛੇ ਕੌਰ ਲੱਗਿਆ, ਤੇ ਅਸੀਂ ਆਪਣੀ ਹੀ ਕੌਮ ਦੇ ਖਿਲਾਫ ਖੜੇ।
ਤੇ ਅਸੀਂ ਆਪਣੀ ਕੌਮ ਦੇ ਖਿਲਾਫ ਖੜੇ ਹੋ ਕੇ ਸੋਸ਼ਲ ਮੀਡੀਆ ਦੇ ਉੱਤੇ ਥੋੜੇ ਜਿਹੇ ਵਿਊ ਦੀ ਖਾਤਰ, ਥੋੜੇ ਜਿਹੇ ਲਾਈਕਸ ਦੀ ਖਾਤਰ ਅਸੀਂ ਆਪਣੇ ਹੀ ਧਰਮ ਦੀ ਬਦਨਾਮੀ ਕਰਨੀ ਸ਼ੁਰੂ ਕਰ ਦਿੱਤੀ। ਮਾਤਾ ਬਲਵਿੰਦਰ ਕੌਰ ਜੀ ਦੇ ਮੂੰਹ ਵਿੱਚੋਂ ਇੱਕ ਇਹੋ ਜਿਹਾ ਬਿਆਨ ਨਿਕਲਿਆ ਜਿਹਦਾ ਮੁੱਦਾ ਬਣਾ ਕੇ ਅੱਜ ਸੋਸ਼ਲ ਮੀਡੀਆ ਦੇ ਉੱਤੇ ਮਾਤਾ ਜੀ ਨੇ ਬਹੁਤ ਲੋਕਾਂ ਵੱਲੋਂ ਕਮੈਂਟਸ ਦੇ ਵਿੱਚ ਤਰੀਕੇ ਤਰੀਕੇ ਨਾਲ ਵੀਡੀਓ ਪਾ ਕੇ ਮਾਤਾ ਜੀ ਨੂੰ ਮੇਰੇ ਹਿਸਾਬ ਦੇ ਨਾਲ ਮੈਂਟਲੀ ਟੌਰਚਰ ਕੀਤਾ ਜਾ ਰਿਹਾ ਹੈ। ਸੋ ਮੈਂ ਬੇਨਤੀ ਕਰਦੀ ਹਾਂ ਵੀ ਪੰਤਾਲੀ ਡਿਗਰੀ ਦੇ ਵਿੱਚ ਇੱਕ ਮਾਂ ਨਿਕਲੀ ਸੀ ਆਪਣੇ ਪੁੱਤ ਲਈ ਲੋਕਾਂ ਦੇ ਸਾਹਮਣੇ ਝੋਲੀ ਅੱਡ ਕੇ ਵੋਟਾਂ ਦੀ ਮੰਗ ਕਰਨ ਵਾਸਤੇ, ਤਾਂ ਜੋ ਦੂਜੀਆਂ ਮਾਵਾਂ ਦੇ ਵੀ ਪੁੱਤ ਬਚ ਸਕਣ। ਹਰ ਰੋਜ਼ ਮਾਤਾ ਜੀ ਜਦੋਂ ਪ੍ਰਚਾਰ ਲਈ ਜਾਂਦੇ ਸੀ, ਰਾਤ ਨੂੰ ਆ ਕੇ ਉਹਨਾਂ ਦੇ ਗਲੂਕੋਜ਼ ਲੱਗਦਾ ਹੁੰਦਾ ਸੀ। ਅਸੀਂ ਨਾਲ ਜਾਂਦੇ ਸੀ, ਅਸੀਂ ਤਾਂ ਨੌਜਵਾਨ ਸੀ, ਤਾਂ ਵੀ ਸਾਡੀ ਵੀ ਤਬੀਅਤ ਖਰਾਬ ਹੋ ਜਾਂਦੀ ਸੀ। ਸੋ ਕਦੇ ਕਿਸੇ ਨੂੰ ਜੱਜ ਨਾ ਕਰਿਆ ਕਰੋ। ਜਿਹੜੀ ਮਾਂ ਕਦੇ ਬਾਹਰ ਨਹੀਂ ਸੀ ਨਾ ਨਿਕਲੀ, ਉਹ ਮਾਂ ਹਿੱਕ ਡਾਹ ਕੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਕੌਮ ਦੇ ਖਾਤਰ, ਧਰਮ ਦੀ ਖਾਤਰ ਅੱਗੇ ਹੋ ਕੇ ਲੱਗ ਕੇ ਤੁਰੀ ਆ। ਸੋ ਮੈਂ ਤਾਂ ਸਜਦਾ ਕਰਦੀ ਇਹੋ ਜਿਹੀ ਮਾਂ ਨੂੰ, ਅਰਦਾਸ ਕਰਦੇ ਆ ਵੀ ਇਹੋ ਜਿਹੀਆਂ ਮਾਵਾਂ ਦੀ ਪਰਮਾਤਮਾ ਲੰਮੀ ਉਮਰ ਕਰੇ ਕਲਗੀਆਂ ਵਾਲਾ, ਜਿਨ੍ਹਾਂ ਮਾਵਾਂ ਦੀ ਕੁੱਖ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਯੋਧੇ ਪੁੱਤ ਪੈਦਾ ਹੁੰਦੇ ਆ। ਅੱਜ ਦੀਪ ਸਿੱਧੂ ਹੈ ਨਹੀਂ, ਅਸੀਂ ਉਹਦੇ ਵਿਚਾਰਿਆਂ ਨੂੰ ਯਾਦ ਕਰਕੇ ਰੋਂਦੇ ਆ। ਰੋ ਕੇ ਅਸੀਂ ਕੀ ਕਰ ਲਿਆ? ਉਹਦੀ ਚਿਖਾ ਕੋਲ ਖੜ ਕੇ ਅਸੀਂ ਰੋ ਲਿਆ, ਵੀਡੀਓ ਬਣਾ ਲਈਆਂ, ਪਰ ਉਹਦੇ ਕਹੇ ਹੋਏ ਬੋਲਾਂ ਨੂੰ ਜੇ ਅਸੀਂ ਉਸ ਵੇਲੇ ਸਪੋਰਟ ਕੀਤੀ ਹੁੰਦੀ, ਉਹਨੂੰ ਗਦਾਰ ਦਾ ਟੈਗ ਨਾ ਨਾ ਲਾਇਆ ਹੁੰਦਾ, ਤੇ ਅੱਜ ਸ਼ਾਇਦ ਉਹ ਜੀਂਦਾ ਹੁੰਦਾ। ਪਰ ਸਾਡੇ ਤੋਂ ਪਹਿਲਾਂ ਅਫਸੋਸ ਸਾਡਾ ਦੁਸ਼ਮਣ ਪਹਿਚਾਣ ਜਾਂਦਾ ਵੀ ਇਹਨਾਂ ਨੂੰ ਕਿਹੜਾ ਸਹੀ ਗਾਈਡ ਕਰ ਸਕਦਾ ਹੈ ਤੇ ਕਿਹਨੂੰ ਮੌਕੇ ਤੋਂ ਰਾਹ ਵਿੱਚੋਂ ਹਟਾਉਣਾ ਹੈ। ਸਾਨੂੰ ਨਹੀਂ ਸਮਝ ਆਉਂਦੀ, ਪਰ ਸਾਡੇ ਦੁਸ਼ਮਣਾਂ ਨੂੰ ਸਮਝ ਬੜੀ ਛੇਤੀ ਆ ਜਾਂਦੀ ਹੈ। ਸੋ ਇੰਨੀਆਂ ਹੀ ਬੇਨਤੀਆਂ ਵੀ ਸਾਡੇ ਨਾਲ ਧੱਕਾ ਹੋ ਰਿਹਾ, ਹੱਕ ਦੇ ਵਿੱਚ ਖੜੇ ਹੋ ਜਾਓ। ਹਜੇ ਵੀ ਸਮਾਂ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਨੇ। ਸਾਡਾ ਜਥੇਦਾਰ ਹੋਵੇ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਹੋਵੇ ਕੌਮ ਦਾ ਜਥੇਦਾਰ, ਤੇ ਕੌਮ ਦੇ ਨਾਲ ਹੁੰਦੇ ਧੱਕੇ ਦੀ ਗੱਲ ਕਰੇ ਤੇ ਸਾਨੂੰ ਵੀ ਖੁਸ਼ੀ ਹੋਵੇ। ਤੇ ਜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਪਰਿਵਾਰ ਦੇ ਕਬਜ਼ੇ ਵਿੱਚੋਂ ਬਚਾਉਣੀ ਹੈ ਤੇ ਸਾਨੂੰ ਭਾਈ ਸਾਹਿਬ ਦੇ ਹੱਕ ਵਿੱਚ ਖਲੋਣਾ ਪੈਣਾ, ਸਾਨੂੰ ਅਲਰਟ ਹੋਣਾ ਪੈਣਾ। ਸੱਚ ਨੂੰ ਸੱਚ ਕਹੋ, ਠੀਕ ਨੂੰ ਠੀਕ ਕਹੋ, ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖੋ। ਇਹ ਨਹੀਂ ਵੀ ਕਿਸੇ ਦੇ ਪਿੱਛੇ ਲੱਗ ਕੇ ਇੱਕ ਕੁਰਸੀ ਦੀ ਖਾਤਰ ਜਾਂ ਥੋੜੇ ਬਹੁਤੇ ਆਪਾਂ ਸੋਚੀਏ ਵੀ ਸਾਡੇ ਲਿੰਕ ਬਣ ਜਾਣਗੇ, ਉਹ ਸਾਨੂੰ ਚੰਗਾ ਸਮਝੂਗਾ। ਇਹ ਨਾ ਸੋਚੋ, ਚੰਗੇ ਅਸੀਂ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਨਜ਼ਰਾਂ ਦੇ ਵਿੱਚ ਬਣਨਾ ਆ, ਉਹਦੀਆਂ ਨਜ਼ਰਾਂ ਵਿੱਚ ਅਸੀਂ ਸਹੀ ਹੋਣੇ ਚਾਹੀਦੇ ਆ। ਬਾਕੀ ਦੁਨੀਆ ਦਾ ਕਿਸੇ ਦਾ ਠੇਕਾ ਨਹੀਂ ਲਿਆ। ਚਾਰ ਲੱਖ ਵੋਟਾਂ ਪਈਆਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ। ਧੰਨਵਾਦ ਉਹਨਾਂ ਸੰਗਤਾਂ ਦਾ, ਜਾਗਦੀਆਂ ਜ਼ਮੀਰਾਂ ਵਾਲਿਆਂ ਦਾ, ਜਿਨ੍ਹਾਂ ਨੇ ਹਿੱਕ ਡਾਹ ਕੇ ਪ੍ਰਚਾਰ ਕੀਤਾ, ਜਿਨ੍ਹਾਂ ਨੇ ਵੋਟਾਂ ਪਾ ਕੇ ਭਾਈ ਸਾਹਿਬ ਨੂੰ ਜਿਤਾਇਆ ਏ। ਸਾਡਾ ਪਾਰਲੀਮੈਂਟ ਦੇ ਵਿੱਚ ਬੈਠੂਗਾ ਯੋਧਾ, ਅਸੀਂ ਕਰਾਂਗੇ ਅਰਦਾਸ, ਅਸੀਂ ਖੜਾਂਗੇ ਆਪਣੇ ਯੋਧਿਆਂ ਦੇ ਨਾਲ। ਆਵੇਗਾ ਸਮਾਂ, ਮਹਾਰਾਜ ਦੇ ਅਗਾੜੀ ਅੱਖਾਂ ਵਿੱਚ ਅੱਖਾਂ ਪਾ ਕੇ ਕਵਾਂਗੇ ਤਾਂ ਸਹੀ ਵੀ ਪਿਤਾ ਜੀ, ਜਦੋਂ ਪੰਥ ਲਈ, ਕੌਮ ਲਈ ਖੜਨ ਦੀ ਵਾਰੀ ਆਈ ਸੀ, ਅਸੀਂ ਖੜੇ ਸੀ। ਭਾਵੇਂ ਅਸੀਂ ਇੱਕ ਚਿੜੀ ਦਾ ਰੋਲ ਅਦਾ ਕਰੀਏ, ਪਰ ਅਸੀਂ ਖੜੇ ਸੀ, ਅਸੀਂ ਪਿੱਠ ਨਹੀਂ ਸੀ ਵਿਖਾਈ। ਸੋ ਵਿਰੋਧੀਆਂ ਵਿੱਚ ਖੜਨ ਦੇ ਨਾਲੋਂ ਚੁੱਪ ਰਹਿ ਲਿਆ ਕਰੋ। ਚੰਗਾ ਨਹੀਂ ਬੋਲ ਸਕਦੇ, ਮਾੜਾ ਵੀ ਨਾ ਬੋਲਿਆ ਕਰੋ।
ਅਰਦਾਸ ਕਰੀਏ ਮਹਾਰਾਜ ਦੇ ਚਰਨਾਂ ਵਿੱਚ, ਮਹਾਰਾਜ ਤੇਰਾ ਪੰਥ ਹਮੇਸ਼ਾ ਚੜ੍ਹਦਿਆਂ ਕਲਾ ਵਿੱਚ ਰਹੇ। ਸਿੱਖ ਕੌਮ ਨੂੰ ਮੁੜ ਦੁਬਾਰਾ ਆਗੂ ਮਿਲਿਆ ਏ ਤੇ ਆਗੂ ਮਿਲਿਆ ਏ, ਉਸ ਆਗੂ ਦੀ ਸੰਭਾਲ ਕਰ ਲਈਏ। ਸਾਡੇ ਜਥੇਦਾਰ ਹੁਣ ਜਥੇਦਾਰ ਅਕਾਲੀ ਫੂਲਾ ਸਿੰਘ ਵਰਗੇ, ਜਿੱਥੇ ਸਿੱਖ ਕੌਮ ਦੇ ਮੁੱਦਿਆਂ ਦੇ ਫੈਸਲੇ ਹੋਣ, ਕਿਸੇ ਦੀ ਹਿੰਮਤ ਨਾ ਪਵੇ ਕਿ ਕੋਈ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰ ਜਾਵੇ, ਕਿਸੇ ਦੀ ਹਿੰਮਤ ਨਾ ਪਵੇ ਕਿ ਕਿਸੇ ਸਿੱਖ ਨਾਲ ਧੱਕਾ ਹੁੰਦਾ ਹੋਵੇ। ਝੂਠੇ ਪਰਚੇ ਪਾ ਕੇ, ਐਨ ਐਸ ਏ ਦੇ ਝੂਠੇ ਪਰਚੇ ਪਾ ਕੇ, ਜੋ ਆਪਾਂ ਲਾ ਕੇ ਅੱਜ ਉਹਨਾਂ ਨੌਜਵਾਨਾਂ ਨੂੰ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ, ਜਿਨ੍ਹਾਂ ਦੀ ਸਿਰਫ ਫੋਟੋ ਹੀ ਸੀ ਭਾਈ ਸਾਹਿਬ ਦੇ ਨਾਲ। ਤੇ ਇੱਕ ਸੁਨੀਲ ਜਾਖੜ ਬਿਆਨ ਦਿੰਦਾ ਹੈ ਵੀ ਇਸ ਤਰ੍ਹਾਂ ਤਾਂ ਲਾਰੈਂਸ ਬਿਸ਼ਨੋਈ ਨੂੰ ਵੀ ਬਾਹਰ ਆਉਣਾ ਚਾਹੀਦਾ ਹੈ। ਇਹਨੂੰ ਪੁੱਛਣ ਵਾਲਾ ਹੋਵੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕੋਈ ਕਤਲ ਦਾ ਪਰਚਾ ਚੱਲਦਾ, ਉਹਨਾਂ ਤੇ ਕੋਈ ਗੁੰਡਾਗਰਦੀ ਦਾ ਪਰਚਾ ਚੱਲਦਾ, ਉਹਨਾਂ ਤੇ ਤਾਂ ਦੋਸ਼ ਤੱਕ ਕੋਈ ਨਹੀਂ ਸਾਬਤ ਹੋਇਆ। ਤੇ ਜਿਨ੍ਹਾਂ ਤੇ ਅਜੇ ਤੱਕ ਇੱਕ ਦੋਸ਼ ਤੱਕ ਨਹੀਂ ਸਾਬਤ ਹੋਇਆ, ਉਹਨਾਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਹੋਇਆ। ਸੰਗਤ ਦਾ ਪਿਆਰ ਦੇਖੋ, ਜਿਨ੍ਹਾਂ ਨੇ ਦਿਲਾਂ ਦੇ ਬੂਹੇ ਖੋਲ੍ਹੇ ਆ ਤੇ ਜਿਨ੍ਹਾਂ ਦੇ ਦਿਲੇ ਦੇ ਦਿਲਾਂ ਦੇ ਬੂਹੇ ਖੁੱਲ੍ਹਣ ਕਰਕੇ ਵੋਟਾਂ ਪਈਆਂ, ਵੋਟਾਂ ਪੈਣ ਕਰਕੇ ਅਸਾਮ ਦੀਆਂ ਜੇਲ੍ਹਾਂ ਦੇ ਬੂਹੇ ਵੀ ਹੁਣ ਫਿਰ ਦੁਬਾਰਾ ਖੁੱਲ੍ਹਣਗੇ। ਸੋ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਦੇ ਚਰਨਾਂ ਦੇ ਵਿੱਚ, ਜਲਦੀ ਤੋਂ ਜਲਦੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਬਾਹਰ ਆਉਣ ਤੇ ਆ ਕੇ ਸਿੱਖ ਕੌਮ ਦੀ ਬਾਗਡੋਰ ਸੰਭਾਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।